ਪਿਆਰੇ ਦਰਸ਼ਕੋ, ਆਪਾਂ ਗੱਲ ਕਰਾਂਗੇ ਸਰਦਾਰ ਬਲਜਿੰਦਰ ਸਿੰਘ ਜੀ ਰੰਧਾਵਾ ਕੋਚ ਸਾਹਿਬਾਨ, ਜੋ ਜਰਮਨਪ੍ਰੀਤ ਸਿੰਘ ਦੇ ਕੋਚ ਨੇ। ਤੇ ਇੱਥੇ ਮੈਂ ਦੱਸ ਦੇਵਾਂ ਕਿ ਇਹ ਮਹਿਤਾ ਨੰਗਲ, ਮਹਿਤਾ ਚੌਂਕ, ਇਹ ਇਲਾਕਾ, ਇੱਥੋਂ ਦੀਆਂ ਗਰਾਊਂਡਾਂ ਬੜੀਆਂ ਮਹਾਨ ਗਰਾਊਂਡਾਂ ਨੇ, ਜਿਨ੍ਹਾਂ ਨੇ ਬਹੁਤ ਸਾਰੇ ਵਰਲਡ ਫੇਮ ਦੇ ਖਿਡਾਰੀ ਦਿੱਤੇ ਨੇ ਸਾਨੂੰ। ਇਹ ਇਹਨਾਂ ਗਰਾਊਂਡਾਂ 'ਚ ਖੇਡ ਕੇ ਸਰਦਾਰ ਗੁਰਬਚਨ ਸਿੰਘ ਰੰਧਾਵਾ ਨੰਗਲੀ ਵਾਲੇ, ਨੰਗਲੀ ਪਿੰਡ ਆ ਬਿਲਕੁਲ ਅ, ਮਹਿਤਾ ਚੌਂਕ ਦੀ ਬੁੱਕਲ 'ਚ ਵਸਦਾ, ਔਰ ਉਹ ਸਭ ਤੋਂ ਪਹਿਲੇ ਅਰਜਨ ਅਵਾਰਡੀ ਨੇ ਇੰਡੀਆ ਦੇ ਵਿੱਚ। ਔਰ ਉਸ ਤੋਂ ਬਾਅਦ ਇਹ ਇਹ ਸਾਡੇ ਜਰਮਨਪ੍ਰੀਤ ਸਿੰਘ, ਜੋ ਇਸੇ ਇਲਾਕੇ ਨਾਲ ਸੰਬੰਧਿਤ ਨੇ, ਇਹਨਾਂ ਨੂੰ ਅਰਜਨ ਅਵਾਰਡ ਮਿਲਿਆ, ਬੜੀ ਖੁਸ਼ੀ ਦੀ ਗੱਲ ਹੈ। ਤੇ ਉਹਨਾਂ ਦੇ ਕੋਚ, ਜਿਨ੍ਹਾਂ ਕੋਲੋਂ ਜਰਮਨਪ੍ਰੀਤ ਸਿੰਘ ਨੇ ਹਾਕੀ ਫੜ ਕੇ ਤੇ ਊੜਾ ਐੜਾ ਸਿੱਖਿਆ ਹਾਕੀ ਦਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਹ ਕੋਚ ਸਾਹਿਬ, ਅਹ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਤੇ?
ਬਹੁਤ ਬਹੁਤ ਮੁਬਾਰਕਾਂ ਜੀ। ਜਰਮਨਪ੍ਰੀਤ ਸਿੰਘ ਨੂੰ ਭਾਰਤ ਸਰਕਾਰ ਵੱਲੋਂ ਜੋ ਅਰਜੁਨ ਅਵਾਰਡ ਮਿਲਿਆ, ਬਹੁਤ ਖੁਸ਼ੀ ਹੋਈ ਆ। ਇਲਾਕੇ ਨੂੰ ਵੀ ਬਹੁਤ ਖੁਸ਼ੀ ਦੀ ਲਹਿਰ ਜੀ। ਹੋਰ ਜਰਮਨਪ੍ਰੀਤ ਮੇਰੇ ਕੋਲ ਤੀਸਰੀ ਚੌਥੀ ਕਲਾਸ ਦੇ ਵਿੱਚ ਹਾਕੀ ਖੇਡਣ ਵਾਸਤੇ ਆ ਗਿਆ ਸੀ। ਇਸ ਨੇ ਬਹੁਤ ਦਿਨ ਰਾਤ ਬਹੁਤ ਮਿਹਨਤ ਕੀਤੀ ਔਰ ਇੰਨਾ ਡਿਸਪਲਿਨ ਬੱਚਾ ਮੈਂ ਹੋਰ ਕੋਈ ਨਹੀਂ ਵੇਖਿਆ ਅਜੇ ਤੱਕ। ਇਸ ਨੇ ਦੋਨੋਂ ਟਾਈਮ ਗਰਾਊਂਡ ਦੇ ਵਿੱਚ, ਮੀਂਹ ਹੋਵੇ, ਹਨੇਰੀ ਹੋਵੇ ਜਾਂ ਕਿਸੇ ਤਰ੍ਹਾਂ ਪ੍ਰੈਕਟਿਸ ਕਹਿੰਦੇ ਵੀ ਅੱਜ ਬੰਦ ਆ ਨੇ, ਇਹਨੇ ਗਰਾਊਂਡ ਦੇ ਵਿੱਚ ਪਹੁੰਚਣਾ, ਦੋਨੋਂ ਟਾਈਮ ਪ੍ਰੈਕਟਿਸ ਕਰਨੀ ਹੈ। ਇਹ ਪ੍ਰੈਕਟਿਸ ਦਾ ਸਦਕਾ ਹੀ ਇਹਨੂੰ ਜਿਹੜੇ ਆ ਸਰਜੀਤ ਅਕੈਡਮੀ ਸਿਲੈਕਟ ਹੋ ਗਿਆ। ਉਸ ਦੇ ਬਾਅਦ ਇਸ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਫਿਰ ਦਿਨ ਰਾਤ ਮਿਹਨਤ ਕਰਕੇ ਉਸ ਸਰਜੀਤ ਅਕੈਡਮੀ ਮੈਂ ਵੈਸੇ ਕਿਸੇ ਚਲੇ ਜਾਣਾ ਤੇ ਉੱਥੇ ਵੀ ਇਹਨਾਂ ਨੂੰ ਵੇਖਣਾ, ਸਟਿੱਕ ਦੇ ਬਾਲ ਇਹਦੇ ਹੱਥ ਦੇ ਵਿੱਚ ਹੀ ਵੇਖਦਾ ਹਾਂ ਮੈਂ। ਜਦੋਂ ਟ੍ਰਾਇਲ ਹੋਣੇ ਬੱਚਿਆਂ ਦੇ ਤੇ ਇਹਨੇ ਸਟਿੱਕ ਬਾਲ ਲੈ ਕੇ ਬਾਹਰ ਗਰਾਊਂਡ ਦੇ ਵਿੱਚ ਲੱਗੇ ਰਹਿਣਾ ਸਟਿੱਕ ਬਾਲ ਦੇ ਨਾਲ ਆਪਣਾ। ਉਹ- ਬਾਕੀ ਬੱਚੇ ਬੈਠੇ ਹੋਣੇ ਜਾਂ ਵੇਖਦੇ ਰਹਿਣਾ, ਪਰ ਇਸ ਨੇ ਆਪਣੀ ਮਿਹਨਤ ਨੂੰ ਆਪਣਾ ਜਿਹੜਾ ਆਧਾਰ ਮੰਨ ਕੇ ਰੱਖਿਆ। ਇੰਨੀ ਹਾਰਡ ਮਿਹਨਤ ਕੀਤੀ, ਇੰਨਾ ਡਿਸਪਲਿਨ ਲੜਕਾ, ਤੇ ਹਰ ਕੋਚਾਂ ਦੇ ਨਾਲ ਵੀ ਬਹੁਤ ਮਿਲ ਕੇ ਰਹਿਣਾ ਇਹਨੇ, ਤੇ ਕੋਚ ਵੀ ਇਹਦੀ ਬਹੁਤ ਸ਼ਲਾਘਾ ਕਰਦੇ ਸੀ, ਕੋਚ ਸਾਹਿਬ, ਇਹ ਬੱਚਾ ਆਪਦਾ ਬਹੁਤ ਜਿਹੜਾ ਬਹੁਤ ਚੰਗਾ ਬੱਚਾ ਹੈ। ਉਹ ਸਟੱਡੀ ਦੇ ਵਿੱਚ ਵੀ ਬਹੁਤ ਪਰਫੈਕਟ, ਸਕੂਲ ਦੇ ਵਿੱਚ ਵੀ ਟੀਚਰਾਂ ਨੇ ਵੀ ਦੇ- ਕਹਿਣਾ ਕਿ ਬੱਚਾ ਜਿਹੜਾ ਵਾ ਪੜ੍ਹਾਈ ਦੇ ਵਿੱਚ ਜਿਹੜਾ ਬਹੁਤ ਠੀਕ ਆ। ਔਰ ਮੇਰਾ ਵੀ ਅਸੂਲ ਇਹ, ਹਰ ਬੱਚਿਆਂ ਨੂੰ ਪੁੱਛ ਦੇਣਾ ਵੀ ਤੁਹਾਡਾ ਪੜ੍ਹਾਈ ਦੇ ਕੀ ਹਾਲ ਆ, ਟੀਚਰਾਂ ਨੂੰ ਮਿਲ ਕੇ ਪੁੱਛਣਾ ਵੀ ਜਿਹੜੇ ਹਾਕੀ ਖੇਡਦੇ ਆ ਬੱਚੇ, ਉਹ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਵਾ। ਤੇ ਇਸ ਕਰਕੇ ਇਹਨਾਂ ਨੂੰ ਇਹੀ ਡਿਸਪਲਿਨ ਸਿਖਾਇਆ ਵੀ ਬੱਚੋ, ਜੋ ਡਿਸਪਲਿਨ ਤੁਹਾਡੀ ਸਭ ਤੋਂ ਵੱਡੀ ਪਹਿਚਾਣ ਆ, ਕਿਸੇ ਸਿਫਾਰਸ਼ ਦੀ ਜ਼ਰੂਰਤ ਨਹੀਂ ਗੀ। ਜੇ ਤੁਸੀਂ ਕਿਸੇ ਡਿਸਪਲਿਨ ਦੇ ਵਿੱਚ ਜੋ ਤੇ ਇਹ ਸਭ ਤੋਂ ਵੱਡੀ ਸਿਫਾਰਸ਼ ਆ।
ਹੋਰ ਜਿਹੜਾ ਵਾ ਇੱਕ ਮੈਚ ਦੇ ਵਿੱਚ ਗਰਾਊਂਡ ਦੇ ਵਿੱਚ ਆਉਣਾ, ਉਹਦੇ ਤੋਂ ਪਹਿਲਾਂ ਤੁਸੀਂ ਕੀ ਕਰਨਾ ਗਰਾਊਂਡ ਦੇ ਵਿੱਚ ਸੋਚ ਕੇ ਆਉਣਾ ਵੀ ਅੱਜ ਜਿਹੜੀਆਂ ਕੱਲ੍ਹ ਮੇਰੇ ਕੋਲ ਗਲਤੀਆਂ ਹੋਈਆਂ ਸੀ, ਅੱਜ ਨਾ ਹੋਣ ਗਲਤੀਆਂ ਮੈਚ ਦੇ ਵਿੱਚ। ਤੇ ਇਹਨਾਂ ਨੂੰ ਮੈਚ ਦੇ ਬਾਅਦ ਉਹ ਗਲਤੀਆਂ ਦੱਸਣੀਆਂ ਵੀ। ਇਹ ਕਈ ਬੱਚੇ ਜਿਹੜੇ ਆ ਸੀਰੀਅਸ ਹੋ ਕੇ ਸੁਣ ਲੈਂਦੇ ਆ, ਕਈ ਬੱਚੇ ਜਿਹੜੇ ਆ ਉਹਨੂੰ ਵੈਸੇ ਇਹ ਕੰਨ ਥਾਣੀ ਛੱਡ ਕੇ ਇੱਧਰੋਂ ਕੱਢ ਦਿੰਦੇ ਆ। ਪਰ ਇਹ ਬੱਚੇ
ਤੁਸੀਂ ਤੁਸੀਂ ਕਹਿ ਸਕਦੇ ਹੋ ਕਿ ਇਹ ਮਿਹਨਤ ਜਿਹੜੀ ਸੀ ਹਾਸ਼ਮ ਫਤਿਹ ਨਸੀਬ ਦੇ ਨਾਲ ਜਿੰਨਾ ਮਿਹਨਤ ਯਾਰ ਬਣਾਈ, ਤੇ ਤੁਸੀਂ ਕਹਿ ਸਕਦੇ ਹੋ ਕਿ ਜਰਮਨਪ੍ਰੀਤ ਸਿੰਘ ਨੇ ਆਪਣੀ ਲਗਨ ਸਿਰੜ ਮਿਹਨਤ ਦੇ ਨਾਲ ਇਹ ਉੱਚਾ ਮੁਕਾਮ ਹਾਸਲ ਕੀਤਾ। ਤੇ ਇਲਾਕੇ ਦੇ ਬੱਚੇ ਜਿਹੜੇ ਤੁਹਾਡੇ ਕੋਲ ਖੇਡਣ ਆਉਂਦੇ ਨੇ ਜਾਂ ਹੋਰ ਜਿਹੜੇ ਇੱਧਰ ਉੱਧਰ ਪਏ ਫਿਰਦੇ ਨੇ, ਉਹਨਾਂ ਨੂੰ ਖੇਡਾਂ ਦੇ ਸੰਬੰਧ ਵਿੱਚ ਤੁਸੀਂ ਕੀ ਸੰਦੇਸ਼ ਦਿੰਦੇ ਹੋ?
ਇਹ ਜਦ ਇਸ ਮੌਕੇ ਦੇ ਵਿੱਚ ਜੋ ਜਰਮਨ ਨੂੰ ਅਰਜਨ ਅਵਾਰਡ ਮਿਲਿਆ, ਇਸ ਮੌਕੇ ਤੇ ਮੈਂ ਇਹੀ ਬੱਚਿਆਂ ਨੂੰ ਸੁਨੇਹਾ ਦਿੰਦਾ ਕਿ ਤੁਸੀਂ ਜਰਮਨ ਦੇ ਜਰਮਨ ਦੀ ਨਕਲ ਮਾਰ ਲਓ, ਕਿ ਜਰਮਨ ਨੂੰ ਉਹਦੇ ਨਾਲ ਫੋਟੋ ਨਾ ਖਿਚਵਾਇਆ ਕਰੋ, ਆ ਕੇ ਉਹਨੂੰ ਪੁੱਛਿਆ ਕਰੋ, ਭਾਜੀ ਤੁਸੀਂ ਇੱਥੋਂ ਤੱਕ ਕਿਸ ਤਰ੍ਹਾਂ ਪਹੁੰਚੇ ਜੋ, ਕੀ ਤੁਹਾਡੀ ਮਿਹਨਤ ਆ, ਕੀ ਤੁਸੀਂ ਕਰਦੇ ਰਹੇ ਜੋ। ਤੇ ਮੈਂ ਤੇ ਇਹ ਵੀ ਕਹਿੰਦਾ ਹੁੰਦਾ ਵੀ ਖਾਣ ਪੀਣ ਤੇ ਵੀ ਜ਼ਿਆਦਾ ਜਿਹੜਾ ਧਿਆਨ ਦਿਆ ਕਰੋ, ਵੀ ਜਿਹੜੀਆਂ ਚੰਗੀਆਂ ਚੀਜ਼ਾਂ ਖਾਓ ਤੁਸੀਂ ਤੇ ਚੰਗੀ ਸੋਚ ਰੱਖੋ, ਫਿਰ ਤੁਸੀਂ ਜਰਮਨ ਦੇ ਪਿੱਛੇ ਪਿੱਛੇ ਪਹੁੰਚ ਜਾਓਗੇ। ਤੇ ਹੋਰ ਜਰਮਨ ਨੇ ਜਰਮਨ ਆਉਂਦਾ ਵੀ ਹੈ ਗਰਾਊਂਡ ਦੇ ਵਿੱਚ, ਜਦੋਂ ਆਪਣੇ ਕੈਂਪ ਖਤਮ ਹੁੰਦਾ ਗਰਾਊਂਡ 'ਚ ਆ ਕੇ ਬੱਚਿਆਂ ਨੂੰ ਦੱਸਦਾ ਵੀ ਆਪਣੇ ਪੂਰੀ ਟ੍ਰੇਨਿੰਗ ਵੀ ਦਿੰਦਾ, ਨਾਲ ਦੱਸਦਾ ਵੀ ਆ ਵੀ ਪੂਰੀ ਗੱਲ ਜਿਹੜੀ ਧਿਆਨ ਨਾਲ ਸੁਣੋ। ਉਹ ਸੁਣ ਕੇ ਤੇ ਉਹਦੇ ਉੱਤੇ ਫਿਰ ਜਿਹੜੇ ਆ ਜੋ ਜਿਸ ਤਰ੍ਹਾਂ ਵੀ ਕੋਚ ਦੱਸਦੇ ਆ, ਕੋਈ ਸੀਨੀਅਰ ਸੀਨੀਅਰ ਪਲੇਅਰ ਦੱਸਦਾ ਵਾ, ਉਹਦੀ ਗੱਲ ਸੁਣ ਕੇ ਉਸੇ ਤਰ੍ਹਾਂ ਹੀ ਤੁਸੀਂ ਉਹ ਸਕਿੱਲ ਨੂੰ ਕਰੋ ਜਿਹੜੀ ਵੀ ਤੁਹਾਨੂੰ ਸਕਿੱਲ ਦੱਸਦੇ ਆ।
ਬਹੁਤ ਸ਼ੁਕਰੀਆ ਕੋਚ ਸਾਹਿਬ ਤੁਹਾਡਾ। Ajit WebTV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਮੈਂ ਜਗਦੀਸ਼ ਸਿੰਘ ਭਮਰਾ ਮਹਿਤਾ ਚੌਕ ਤੋਂ Ajit WebTV ਵਾਸਤੇ। ਅੱਜ ਅਸੀਂ ਪਹੁੰਚੇ ਹਾਂ ਸਾਡੇ ਉਲੰਪੀਅਨ, ਸਾਡੇ ਇਲਾਕੇ ਦਾ ਮਾਣ ਸ਼ਾਨ ਸਰਦਾਰ ਜਰਮਨਪ੍ਰੀਤ ਸਿੰਘ। ਉਹਨਾਂ ਦਾ ਪਿੰਡ ਰਜਧਾਨ ਹੈ, ਮਹਿਤਾ ਚੌਕ ਤੋਂ ਬਿਲਕੁਲ ਪੰਜ ਛੇ ਕਿਲੋਮੀਟਰ ਦੂਰ। ਔਰ ਉਹਨਾਂ ਨੂੰ ਜਦੋਂ ਕਿ ਪਰਸੋਂ ਐਲਾਨ ਹੋਇਆ ਅਰਜਨ ਅਵਾਰਡ ਮਿਲਣ ਦਾ, ਸਾਰੇ ਇਲਾਕੇ 'ਚ ਬੜੀ ਖੁਸ਼ੀ ਦੀ ਲਹਿਰ ਫੈਲੀ ਹੋਈ ਹੈ। ਔਰ ਮੈਂ ਅੱਜ ਉਹਨਾਂ ਦੇ ਪਰਿਵਾਰ ਦੇ ਕੋਲ ਬੈਠਾ ਹਾਂ, ਉਹਨਾਂ ਦੇ ਪਿਤਾ ਜੀ ਦੇ ਨਾਲ ਗੱਲਬਾਤ ਕਰਾਂਗੇ, ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਚਾਚਾ ਜੀ ਵੀ ਇੱਥੇ ਆਏ ਨੇ, ਬਾਕੀ ਉਹਨਾਂ ਦੇ ਕੋਚ ਸਾਹਿਬ ਹੈ, ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ
ਤੇ ਕੀ ਕਿਵੇਂ ਮਹਿਸੂਸ ਕਰਦੇ ਹੋ ਇਹ ਇੰਨਾ ਵੱਡਾ ਜਿਹੜਾ ਅਵਾਰਡ ਹੈ ਇਹ ਮਿਲਣ ਤੇ?
ਹਾਂਜੀ, ਤੁਹਾਨੂੰ ਵੀ ਸਰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਬੇਟੇ ਜਰਮਨਪ੍ਰੀਤ ਸਿੰਘ ਨੂੰ ਜਿਹੜਾ ਇਹ ਅਰਜਨ ਅਵਾਰਡ ਮਿਲਿਆ ਵਾ, ਇਹਦੀ ਸਾਨੂੰ ਬਹੁਤ ਖੁਸ਼ੀ ਆ। ਇਹ ਭਾਰਤ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਵਾ ਅਤੇ ਅਸੀਂ ਭਾਰਤ ਸਰਕਾਰ ਦੇ ਬਹੁਤ ਧੰਨਵਾਦੀ ਹਾਂ। ਸਾਡੇ ਬੇਟੇ ਨੂੰ ਜਿਹੜਾ ਇਹ ਅਵਾਰਡ ਮਿਲ ਰਿਹਾ ਅਤੇ ਇਹ ਬਹੁਤ ਹੀ ਇਲਾਕੇ ਵਾਸਤੇ, ਸਾਰੇ Punjab ਵਾਸਤੇ, ਸਾਡੇ ਇੰਡੀਆ ਵਾਸਤੇ, ਸਿੱਖ ਕੌਮ ਵਾਸਤੇ ਇਹ ਖੁਸ਼ੀ ਦੀ ਗੱਲ ਹੈ।
ਇਹ ਅ, ਦੋਸਤੋ, ਜਰਮਨਪ੍ਰੀਤ ਸਿੰਘ ਸਾਰੀ ਹਾਕੀ ਟੀਮ ਟੀਮ ਹੈ ਜੋ ਸਾਡੀ ਇੰਡੀਆ ਦੀ, ਉਹਦੇ ਵਿੱਚ ਇੱਕੋ ਇੱਕ ਖਿਡਾਰੀ ਹੈ ਜਿਹੜਾ ਬਿਲਕੁਲ ਸਾਬਤ ਸੂਰਤ ਸਿੱਖ ਹੈ। ਅ, ਖੁੱਲ੍ਹਾ ਦਾੜਾ ਹੈ, ਕੇਸ ਰੱਖੇ ਨੇ, ਦਸਤਾਰ ਸਜਾਉਂਦੇ ਨੇ ਔਰ ਬੜੀ ਸ਼ਾਨ ਹੈ, ਉਹਨਾਂ ਨੇ ਬਿਲਕੁਲ ਸੰਭਾਲ ਕੇ ਰੱਖੀ ਹੈ ਨਾਲ ਦੀ ਨਾਲ ਸਿੱਖੀ ਵੀ। ਤੇ ਉਹ ਪਰਿਵਾਰ ਇਸ ਗੱਲ ਤੇ ਇਲਾਕਾ ਬੜਾ ਖੁਸ਼ ਹੈ। ਔਰ ਅ, ਮੈਂ ਪੁੱਛਾਂਗਾ ਕਿ ਇਹ ਅ, ਕਿੱਥੋਂ ਸਟਾਰਟ ਹੋਇਆ ਜੀ ਇਹਨਾਂ ਦਾ ਖੇਡ ਦਾ ਜੀਵਨ ਤੇ ਪੜ੍ਹਾਈ ਮੁੱਢਲੀ ਕਿੱਥੋਂ ਕੀਤੀ?
ਇਹ ਮੁੱਢਲੀ ਪੜ੍ਹਾਈ ਜਿਹੜੀ ਆ ਖਾਲਸਾ ਅਕੈਡਮੀ ਮਹਿਤਾ ਚੌਂਕ ਦੇ ਵਿੱਚ ਪੜ੍ਹਦੇ ਸੀਗੇ। ਇਹ ਸਰਦਾਰ ਬਲਜਿੰਦਰ ਸਿੰਘ ਕੋਚ ਸੀਗੇ, ਇਹਨਾਂ ਨੇ ਹੀ ਉਹਨਾਂ ਨੂੰ ਕਿਤੇ ਸ਼ਖਸੀਅਤ ਨੂੰ ਪਛਾਣਿਆ ਤੇ ਉਹਨੂੰ ਆਪਣੀ ਹਾਕੀ ਦੀ ਗੇਮ ਦੇ ਵਿੱਚ ਉਹ ਲੈ ਕੇ ਆਏ ਆ। ਤੇ ਉਸ ਬੱਚੇ ਨੇ ਬੜੀ ਮਿਹਨਤ ਕੀਤੀ ਆ। ਜਿਉਂ ਇਹਨਾਂ ਨੂੰ ਲੈ ਕੇ ਆਏ ਆ ਬਲਜਿੰਦਰ ਸਿੰਘ ਕੋਚ, ਤੇ ਉਹਨਾਂ ਨੇ ਵੀ ਤਨ ਮਨ ਦੇ ਨਾਲ ਆਪਣੀ ਜਿਹੜੀ ਮਿਹਨਤ ਕੀਤੀ ਆ। ਉਹਨਾਂ ਨੇ ਕਦੀ ਵੀ ਮਤਲਬ ਇਹ ਕਦੀ ਵੀ ਟਾਈਮ ਵੇਸਟ ਨਹੀਂ ਕੀਤਾ ਆਪਣਾ, ਤੇ ਕਦੀ ਵੀ ਉਹ ਜਿਹੜਾ ਵਾ ਹਾਕੀ ਤੋਂ ਦੂਰ ਨਹੀਂ ਹੋਏ ਤੇ ਹਮੇਸ਼ਾ ਹਾਕੀ ਨੂੰ ਸਮਰਪਿਤ ਰਹੇ ਆ। ਤੇ ਮਿਹਨਤ ਵੀ ਉਹਨਾਂ ਬਹੁਤ ਕੀਤੀ ਆ। ਸਾਡੇ ਪਿੰਡ ਤੋਂ ਛੇ ਸੱਤ ਕਿਲੋਮੀਟਰ ਤੋਂ ਵੱਧ ਹੀ ਆ ਮਹਿਤਾ ਚੌਂਕ ਜਿਹੜਾ ਅਕੈਡਮੀ ਪੈਂਦੀ ਆ। ਉਹਨਾਂ ਸਾਈਕਲ 'ਤੇ ਹੀ ਆਉਣਾ, ਸਾਈਕਲ 'ਤੇ ਹੀ ਜਾਣਾ ਤੇ ਦੋਵੇਂ ਟਾਈਮ ਮਿਹਨਤ ਕਰਨੀ ਤੇ ਆਪਣੇ ਪੜ੍ਹਾਈ ਦੇ ਵਿੱਚ ਪ- ਪਰਪੱਕ ਰਹੇ, ਪਰ ਪੜ੍ਹਾਈ ਪੜ੍ਹਾਈ ਦੇ ਵਿੱਚ ਵੀ ਠੀਕ ਸੀਗੇ। ਇਹ ਨਹੀਂ ਵੀ ਉਹ ਪੜ੍ਹਾਈ ਦੇ ਵਿੱਚ ਵੀਕ ਸੀਗੇ, ਤੇ ਪੜ੍ਹਾਈ ਦੇ ਵਿੱਚ ਵੀ ਚੰਗੇ ਰਹੇ ਆ। ਇਸ ਕਰਕੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ ਉਹਨਾਂ ਦੀ।
ਇੱਥੋਂ ਅ, ਖਾਲਸਾ ਅਕੈਡਮੀ ਤੋਂ ਇਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ, ਹਾਕੀ ਦੀ ਅ, ਜਿਹੜੀ ਮੁੱਢਲੀ ਟ੍ਰੇਨਿੰਗ ਹੈ ਇੱਥੋਂ ਲਈ ਕੋਚ ਸਾਹਿਬ ਕੋਲੋਂ, ਤੇ ਇਸ ਤੋਂ ਬਾਅਦ ਜਿਹੜਾ ਅਗਲਾ ਸਫ਼ਰ ਸੀ ਉਹਨਾਂ ਦੀ ਖੇਡ ਦਾ, ਉਹ ਕਿਵੇਂ ਕਿਵੇਂ ਦਾ ਦੱਸੋ ਜਰਾ।
ਹਾਂਜੀ, ਇੱਥੋਂ ਖਾਲਸਾ ਅਕੈਡਮੀ ਤੋਂ ਬਾਅਦ 'ਚੋਂ ਸਰਜੀਤ ਹਾਕੀ ਅਕੈਡਮੀ ਦੇ ਵਿੱਚ ਸਿਲੈਕਟ ਹੋਏ ਆ ਤੇ ਉੱਥੇ ਜਾ ਕੇ ਵੀ ਉਹਨਾਂ ਦੇ ਕੋਚ ਵੀ ਬਹੁਤ ਵਧੀਆ ਸੀਗੇ, ਉਹਨਾਂ ਨੇ ਬਹੁਤ ਮਿਹਨਤ ਕਰਾਈ ਉੱਥੇ ਤੇ ਉੱਥੋਂ ਹੀ ਮੁੜ ਕੇ ਇੰਡੀਆ ਟੀਮ ਦੇ ਵਿੱਚ ਉਹਨਾਂ ਦੀ ਸਿਲੈਕਸ਼ਨ ਹੋਈ ਆ ਤੇ ਅੱਜ ਇਸ ਮੁਕਾਮ ਦੇ ਉੱਤੇ ਉੱਥੇ ਪਹੁੰਚੇ ਆ।
ਇਹ ਨਾਲ ਦੀ ਨਾਲ ਕੋਈ ਉਹ ਜੌਬ ਵੀ ਕਰ ਰਹੇ ਹੋਣ ਕਿ ਕਿਵੇਂ ਹਾਕੀ ਖੇਡਦੇ ਇਕੱਲੇ?
ਹਾਂਜੀ, ਹੁਣ ਉਹ ਇਨਕਮ ਟੈਕਸ ਦੇ ਵਿੱਚ ਜੋਬ ਕਰ ਰਹੇ ਆ ਤੇ ਨਾਲ ਹਾਕੀ ਖੇਡਦੇ ਆ।
ਤੇ ਇਲਾਕੇ ਦੇ ਲੋਕ ਨੇ ਜਿਹੜੇ ਨੌਜਵਾਨੀ ਆ, ਉਹਨਾਂ ਨੂੰ ਕ- ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ? ਅੱਜ ਕੱਲ੍ਹ ਇੱਥੇ ਨਸ਼ਿਆਂ ਦਾ ਬੜਾ ਅ, ਪ੍ਰਕੋਪ ਹੈ, ਅ, ਬੱਚੇ ਜਿਹੜੇ ਸਾਡੇ ਉਹ ਗਲਤਾਨ ਹੋ ਰਹੇ ਨੇ ਨਸ਼ਿਆਂ ਦੇ ਵਿੱਚ। ਉਹ ਉਹਨਾਂ ਬੱਚਿਆਂ ਨੂੰ ਜਾਂ ਹੁਣ ਜਿਹੜੀ ਨਵੀਂ ਨਸਲ, ਨਵੀਂ ਪਨੀਰੀ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦਿੰਦੇ
ਅਸੀਂ ਜਿੰਨੇ ਵੀ ਆਪਣੇ ਇਲਾਕੇ ਦੇ ਬੱਚੇ ਆ, ਉਹਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਵੀ ਤੁਸੀਂ ਖੇਡਾਂ ਦੇ ਨਾਲ ਜੁੜੋ ਤੇ ਆਪਣਾ ਜੀਵਨ ਸੁਧਾਰੋ, ਨਸ਼ਿਆਂ ਦੇ ਨੂੰ ਤਿਆਗ ਕਰੋ। ਇੱਕ ਖੇਡਾਂ ਹੀ ਇਹੋ ਜਿਹੀ ਚੀਜ਼ ਆ ਕਿ ਜਿਹੜਾ ਬੱਚੇ ਨੂੰ ਉਹ ਕਿਸੇ ਚੰਗੀ ਦਿਸ਼ਾ ਵੱਲ ਲੈ ਜਾ ਸਕਦੀਆਂ ਵਾ, ਸਾਡੇ ਸਮਾਜ ਨੂੰ ਚੰਗੀ ਦਿਸ਼ਾ ਵੱਲ ਲੈ ਜਾ ਸਕਦੀਆਂ। ਸਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਖੇਡਾਂ ਵੱਲ ਪਿੰਡਾਂ ਦੇ ਵਿੱਚ ਖਾਸ ਕਰਕੇ ਧਿਆਨ ਦੇਣ ਤੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ, ਇਹਨਾਂ ਦੇ ਚੰਗੇ ਮੁਕਾਬਲੇ ਕਰਨ, ਇਹਨਾਂ ਨੂੰ ਮੁਕਾਮ ਇੱਕ ਮਿਲੇ ਠੀਕ ਤੇ ਇਹਨਾਂ ਨੂੰ ਪਤਾ ਹੋਵੇ ਵੀ ਅਸੀਂ ਖੇਡ ਦੇ ਵਿੱਚ ਹੈਗੇ ਹਾਂ ਤੇ ਸਾਡਾ ਜੀਵਨ ਅੱਗੇ ਚੰਗਾ ਚੱਲ ਸਕਦਾ।
ਹੋ? ਅ, ਜੀ ਬਹੁਤ ਸ਼ੁਕਰੀਆ। ਅ, ਇੱਕ ਵਾਰੀ ਤੁਹਾਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਪਿਆਰੇ ਦਰਸ਼ਕੋ, ਅਹ ਸਾਡੇ ਨਾਲ ਇੱਥੇ ਬੈਠੇ ਨੇ ਅਹ ਸਰਦਾਰ ਜਰਮਨਪ੍ਰੀਤ ਸਿੰਘ ਓਲੰਪੀਅਨ ਦੇ ਮਾਤਾ ਜੀ, ਬੀਬੀ ਕੁਲਵਿੰਦਰ ਕੌਰ ਜੀ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅਹ ਭੈਣ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੇ ਕਿਵੇਂ ਮਹਿਸੂਸ ਕਰ ਰਹੇ ਹੋ, ਤੁਹਾਨੂੰ ਐਡਾ ਵੱਡਾ ਬੱਚੇ ਨੂੰ ਇਨਾਮ ਮਿਲਿਆ ਜਿਹੜਾ?
ਅਸੀਂ ਬਹੁਤ ਸਾਨੂੰ ਖੁਸ਼ੀ ਮਹਿਸੂਸ ਆ ਕਿ ਪਰਮਾਤਮਾ ਨੇ ਬੜੀ ਕਿਰਪਾ ਕੀਤੀ। ਇਹਨਾਂ ਚੀਜ਼ਾਂ ਦੀ ਆਪਾਂ ਵੇਟ ਕਰਦੇ ਸੀ ਤੇ ਸੱਚੇ ਪਾਤਸ਼ਾਹ ਨੇ ਹੁਣ ਸਾਨੂੰ ਬਖਸ਼ੀਆਂ ਵਾ, ਤੇ ਇਸੇ ਤਰ੍ਹਾਂ ਹੀ ਪਰਮਾਤਮਾ ਬੱਚੇ ਦੀ ਚੜ੍ਹਦੀ ਕਲਾ ਬਖਸ਼ੇ ਤੇ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਉਹਦੇ ਸਿਰ ਤੇ ਰੱਖੇ, ਇਸੇ ਤਰ੍ਹਾਂ ਹੀ ਤਰੱਕੀਆਂ ਬਖਸ਼ਦੇ।
ਸ਼ੁਕਰੀਆ ਜੀ, ਸ਼ੁਕਰੀਆ ਭੈਣ ਜੀ। ਸੋ ਦੋਸਤੋ, ਅ, ਤੁਸੀਂ ਦੇਖਿਆ ਅੱਜ ਘਰ ਦੇ ਵਿੱਚ ਵਿਆਹ ਵਰਗਾ ਹੀ ਮਾਹੌਲ ਆ, ਬੜੇ ਮਤਲਬ ਚਾਅ ਮਲਹਾਰ ਹੋ ਰਹੇ ਨੇ, ਖੁਸ਼ੀ ਦਾ ਮੌਕਾ ਹੈ। ਕੱਲ ਇਹਨਾਂ ਨੇ ਕੇਕ ਵੀ ਕੱਟਿਆ ਖੁਸ਼ੀ ਦੇ ਵਿੱਚ ਇੱਥੇ ਪਰਿਵਾਰ ਨੇ ਬੈਠ ਕੇ, ਔਰ ਅ, ਬੜਾ ਹੀ ਚੰਗਾ ਲੱਗਦਾ, ਇਲਾਕੇ ਦਾ ਮਾਣ ਹੈ ਜਰਮਨਪ੍ਰੀਤ ਸਿੰਘ, ਔਰ ਕਿਉਂਕਿ ਇਸ ਇਲਾਕੇ ਦੇ ਵਿੱਚ ਬ- ਅ, ਖਾਲਸਾ ਅਕੈਡਮੀ ਦੇ ਵਿੱਚ ਉਹ ਖੇਡਦਾ ਰਿਹਾ। ਅ, ਉਹਨਾਂ ਦੇ ਕੋਚ ਸਾਹਿਬਾਨ, ਉਹਨਾਂ ਦੇ ਮਾਤਾ ਪਿਤਾ ਜੀ, ਚਾਚਾ ਜੀ, ਔਰ ਜੋ ਉਹਨਾਂ ਦੇ ਨਾਲ ਸਟਾਫ ਸੀ ਉਸ ਵੇਲੇ ਦਾ, ਉਹਨਾਂ ਦਾ ਟੀਚਿੰਗ ਸਟਾਫ ਸੀ, ਸਾਰਿਆਂ ਨੂੰ ਅੱਜ ਬੜਾ ਅ, ਅ, ਖੁਸ਼ੀ ਮਹਿਸੂਸ ਹੋ ਰਹੀ ਇਹਨਾਂ ਨੂੰ, ਔਰ ਉਹ ਬੜੇ ਖੁਸ਼ ਨੇ ਔਰ ਉਡੀਕ ਰਹੇ ਨੇ ਕਿ ਜਰਮਨਪ੍ਰੀਤ ਸਿੰਘ ਇਸ ਵੇਲੇ ਜਿਹੜੀ ਲੀਗ ਮੈਚ ਚੱਲ ਰਹੀ ਆ ਲੜੀ, ਉਹ ਕਦੋਂ ਉੱਥੋਂ ਖਤਮ ਕਰਕੇ ਤੇ ਇੱਥੇ ਆਉਂਦੇ ਨੇ ਤੇ ਉਹਨਾਂ ਦਾ ਪੱਬਾਂ ਭਾਰ ਹੋ ਕੇ ਸਵਾਗਤ ਕਰਨ ਨੂੰ ਉਹ ਬਿਲਕੁਲ ਤਿਆਰ ਬੈਠੇ ਨੇ। ਅ, ਸ਼ੁਰੂ- ਅ, ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਅ, ਸਮਾਪਤੀ ਕਰਦਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਜਗਦੀਸ਼ ਸਿੰਘ ਬਮਰਾ, ਮਹਿਤਾ ਚੌਂਕ, Ajit WebTV.